ਹਾਂਜੀ, ਜੋਤੀ ਨੂਰਾ ਸੂਫੀ ਸਿੰਗਰ PART 2 ਦੇ ਵਿੱਚ ਤੁਹਾਡਾ ਸਵਾਗਤ ਹੈ। ਕਿੰਨੇ ਖਰਾਬ ਕੀਤੇ ਨੇ ਘਰ। ਗੱਲ ਕਰਦੇ ਆ ਜੋਤੀ ਨੂਰਾ ਦੀ ਤੇ ਉਸਮਾਨ ਦੀ। ਉਹਦੀ ਘਰ ਵਾਲੀ ਆਈ ਕੈਮਰੇ ਸਾਹਮਣੇ ਆ, ਵੇਖੋ ਰੋਣ ਡਈ ਵਿਚਾਰੀ। ਮੰਗ ਕੀ ਕਰਦੀ ਪਈ ਏ?
ਤੁਸੀਂ ਬੇਟਾ ਹੁਣ ਇਸ ਵੇਲੇ ਕੀ ਹਾਲਾਤ ਨੇ, ਤੁਸੀਂ ਕੀ ਚਾਹੁੰਦੇ ਹੋ?
ਅੰਕਲ ਜੀ, ਮੈਂ ਇਨਸਾਫ ਚਾਹੁੰਦੀ ਮੇਰੇ ਬੱਚਿਆਂ ਦਾ।
ਨਹੀਂ, ਇਨਸਾਫ ਤੁਸੀਂ ਕੀ ਇਨਸਾਫ ਚਾਹੁੰਦੇ ਹੋ?
ਕਿ ਘਰ ਨੂੰ ਵਾਪਸ ਆ ਜਾਵੇ।
ਭੋਲੀ ਏ ਵਿਚਾਰੀ, ਅਜੇ ਵੀ ਉਹਨੂੰ ਰਿਸਪੈਕਟ ਦਿੰਦੀ ਪਈ। ਇਹ ਰਿਸਪੈਕਟ ਵਾਲਾ ਨਹੀਂ ਹੈਗਾ, ਇਹ ਛਿੱਤਰਾਂ ਦਾ ਯਾਰ ਏ, ਤੈਨੂੰ ਮੈਂ ਦੱਸਾਂ। ਆ ਸਿਮਰਨ ਕੁੜੀ ਵੇਂਹਦੇ ਪਏ ਨਾ ਜਿਹੜੀ ਕੈਮਰੇ ਅੱਗੇ ਆਈ, ਇਹਦੀ ਸੀ, ਇਹਦਾ ਘਰ ਵਾਲਾ ਸੀ ਉਸਮਾਨ, ਜਿਹਦਾ ਨਾਂ ਹੈ ਸਹੀ ਅਵਿਨਾਸ਼, ਉਹਨੇ ਨਾਂ ਬਦਲ ਕੇ ਉਸਮਾਨ ਰੱਖ ਲਿਆ। ਉਹ ਏ ਜੋਤੀ ਨੂਰਾ ਦਾ ਯਾਰ। ਸਾਰੀ ਸਟੋਰੀ ਤੁਸੀਂ ਸੁਣੀ ਹੋਈ ਏ। ਬਣ ਕੇ ਆਇਆ ਡਰਾਈਵਰ ਤੇ ਗੱਡੀਆਂ ਕੋਈ ਹੋਰ ਹੀ ਚਲਾਉਣ ਲੱਗ ਪਿਆ। ਇਹ ਸੂਫੀ ਸਿੰਗਰ ਨੇ, ਇਹ ਪੰਜਾਬ ਦੇ ਸੂਫੀ ਸਿੰਗਰ ਕਹਾਉਂਦੇ ਨੇ। ਧਮਕੀਆਂ ਦਿੰਦੀ ਗੈਂਗਸਟਰ ਬਣ ਕੇ ਸਿਮਰਨ ਨੂੰ ਵੀ ਤੈਨੂੰ ਮਾਰ ਦਾਂਗੀ, ਜਾਨੋਂ ਮਾਰ ਦਾਂਗੀ ਜੇ ਸਾਡੇ ਇੰਟਰਫੇਅਰ ਕੀਤਾ ਲਵ ਚ ਤਾਂ।
ਜਦੋਂ ਸਾਡੇ ਘਰ ਆਈ ਸੀ ਨਾ, ਮੈਂ ਤੇ ਬੰਦੂਕ ਰੱਖ ਕੇ ਕਹਿੰਦੀ ਸੀ, ਕਹਿੰਦੀ ਜੇ ਤੂੰ ਕੁਛ ਕੀਤਾ ਨਾ ਤੈਨੂੰ ਮੈਂ ਮਰਵਾ ਮੈਨੂੰ ਧਮਕੀਆਂ ਲਾ ਕੇ ਗਈ ਫਿਰ ਘਰ ਆ ਕੇ।
ਜੋਤੀ ਨੂਰਾ ਨੇ ਪਿਸਤੌਲ ਕੱਢਿਆ ਸੀ ਤੁਹਾਡੇ ਤੇ?
ਹਾਂਜੀ।
ਹੋਰ ਸਭ ਤੋਂ ਵੱਡੀ ਗੱਲ ਦੱਸਾਂ ਤੁਹਾਨੂੰ, ਆ ਸਿਮਰਨ ਕੁੜੀ ਨੇ ਲਵ ਮੈਰਿਜ ਕਰਾਈ ਸੀ ਉਸਮਾਨ ਨਾਲ।
ਤੁਹਾਡੀ ਲਵ ਮੈਰਿਜ ਸੀ ਜਾਂ ਅਰੇਂਜ ਮੈਰਿਜ ਸੀ ਦੋਨਾਂ ਦੀ?
ਲਵ ਮੈਰਿਜ ਸੀ ਅੰਕਲ ਜੀ।
ਇਹ ਲਵ ਮੈਰਿਜ ਤੇ ਵੀ ਨਹੀਂ ਖੜਦੇ ਪਏ, ਇਹ ਵੇਖ ਲਓ ਤੁਸੀਂ, ਲਵ ਮੈਰਿਜ ਤੇ ਵੀ ਨਹੀਂ ਖੜਨ ਡਏ। ਲਵ ਮੈਰਿਜ ਕਰਾ ਕੇ ਵੀ ਅੱਗੇ ਲਵ ਕਰਨ ਲੱਗ ਪਿਆ। ਜਦੋਂ ਇਹਨਾਂ ਦਾ ਲਵ ਸ਼ਵ ਚੱਲ ਪਿਆ ਤੇ ਉਸਮਾਨ ਲੈ ਕੇ ਜੋਤੀ ਨੂਰਾ ਨੂੰ ਆਪਦੇ ਘਰੇ ਆਉਂਦਾ ਸੀ ਤੇ ਆਪਦੀ ਘਰ ਵਾਲੀ ਨੂੰ ਕਹਿੰਦਾ ਸੀ ਸਾਨੂੰ ਚਾਹ ਬਣਾ ਕੇ ਦੇ, ਤੇ ਗੱਡੀ 'ਚ ਬਹਿ ਕੇ ਚਾਹ ਪੀਂਦੇ ਸੀ।
ਤੁਹਾਨੂੰ ਵੀ ਘੁੰਮਣਾ, ਰਾਤੀ ਵੀ ਬਾਹਰ ਹੀ ਰਹਿਣੀ, ਦਿਨੇ ਵੀ ਬਾਹਰ ਹੀ ਰਹਿਣਾ। ਤੇ ਫਿਰ ਇਹਨੇ ਮੈਨੂੰ ਕਹਿਣਾ, ਉਹਨਾਂ ਨੇ ਕਹਿਣਾ ਵੀ ਤੂੰ ਮੈਨੂੰ ਚਾਹ ਬਣਾ ਕੇ ਭੇਜ ਦੇ, ਬਸ ਫੋਨ ਤੇ ਇਹਨਾਂ ਨੇ ਇੰਨੀ ਗੱਲ ਕਹਿਣੀ। ਮੈਂ ਕਹਿਣਾ ਵੀ ਜੇ ਤੂੰ ਚਾਹ ਬਣਾ ਕੇ ਲੈ ਜਾਂਦਾ ਫਿਰ ਤੂੰ ਕੀ ਕਹਿੰਦਾ ਉਹਨਾਂ ਨੂੰ ਕੌਣ ਦਿੰਦੇ ਆ? ਕਹਿੰਦਾ ਮੇਰੀ ਭਾਬੀ, ਮੈਂ ਉਹਨਾਂ ਨੂੰ ਕਹਿੰਦਾ ਨਾ ਸੀ ਮੇਰੀ ਭਾਬੀ ਆ ਇਹ।
ਤੇ ਗੱਡੀ 'ਚ ਬਹਿ ਕੇ ਉਹਨੂੰ ਕਹਿੰਦਾ ਹੁੰਦਾ ਸੀ ਮੈਂ ਆਪਦੀ ਭਾਬੀ ਤੋਂ ਚਾਹ ਬਣਵਾ ਕੇ ਲਿਆਉਣਾ ਵੀ ਮੈਂ ਕੁਆਰਾ। ਦਿਓ ਅੰਕਲ ਜੀ ਗਾਲਾਂ ਇਹਨਾਂ ਨੂੰ।
ਵੀ ਕੋਈ ਹਰਾਮ ਦਾ ਨਾ ਕੋਈ ਕਵੇ ਤੁਹਾਡੀ ਭੈਣ ਦੇ।
ਜ਼ਰੂਰੀ ਨੇ ਗਾਲਾਂ ਇਹਨਾਂ ਨੂੰ, ਜ਼ਰੂਰੀ ਨੇ ਇਹ ਗਾਲਾਂ। ਇਹ ਗਾਲਾਂ ਤਾਂ ਇਹ ਹੱਕਦਾਰ ਨੇ ਇਹ ਗਾਲਾਂ ਦੇ। ਕੋਈ ਨੀ ਅੰਕਲ, ਤੇਰਾ ਨੰਬਰ ਵੀ ਦਵਾਂਗੇ, ਸਿੱਧੀ ਗੱਲ ਕਰ ਲਈ ਇਹਨਾਂ ਨਾਲ। ਹੁਣ ਆਉਣੇ ਆ ਅਗਲੀ ਗੱਲ ਤੇ। 2013 ਚ ਹੋਇਆ ਸੀ ਇਹਦਾ ਵਿਆਹ। ਆਹ ਨਿਆਣਾ ਵੇਖੋ ਇਹਦਾ ਇੱਕ, ਦੋ ਜਵਾਕ ਨੇ ਇਹਦੇ, ਦੋ ਜਵਾਕ ਨੇ। ਤੇ ਆ ਵੱਡਾ ਨਿਆਣਾ ਆਪਦੀ ਮਾਂ ਨੂੰ ਪੁੱਛਦਾ ਵੀ ਮੇਰਾ ਪਾਪਾ ਘਰੇ ਕਦੋਂ ਆਊ,
ਮੇਰਾ ਬੇਟਾ ਵੱਡਾ ਪੁੱਛਦਾ ਸੀ ਮੰਮਾ ਪਾਪਾ ਨੇ ਕਦੋਂ ਆਉਣਾ। ਉਦੋਂ ਤੱਕ ਆ ਕੇ ਛੋਟਾ ਬੇਟਾ ਪੁੱਛਦਾ ਹੁੰਦਾ।
ਤੇ ਪਾਪਾ ਕਿੱਥੋਂ ਆਵੇ ਪੁੱਤ, ਪਾਪਾ ਤਾਂ ਢੂਏ 'ਚ ਵੜਿਆ ਜੋਤੀ ਨੂਰਾ ਦੇ। ਇਹ ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ। ਕਿੱਸਾਂ ਕੁੱਸਾਂ ਕਰਦੇ ਤੇ ਉਵੇਂ ਵੀਡੀਓ ਪਾ ਦਿੰਦੇ ਨੇ, ਪਾਪੇ ਨੇ ਕਿੱਥੋਂ ਆਉਣਾ। ਆਹ ਸਿਆਣਾ ਬਿਆਣਾ ਬੰਦਾ ਕਹਿੰਦਾ ਪਿਆ ਨਹੀਂ ਯਕੀਨ ਤੇ।
ਆਹ ਚੀਜ਼ਾਂ ਦੇਖੋ, ਬੱਚੇ ਕੱਲ੍ਹ ਨੂੰ ਦੇਖਣਗੇ ਵੀ ਸਾਡੀ ਮਾਂ ਤੇ ਆ ਬੈਠੀ, ਇਹ ਕਾਨਾ ਕਿਹਦੇ ਨਾਲ ਇਹ ਅਯਾਸ਼ੀਆਂ ਕਰਦਾ ਫਿਰਦਾ।
ਕੋਨੀ ਅੰਕਲ, ਇਹ ਕਿੱਸਾਂ ਕੁੱਸਾਂ ਦਾ ਇਹਨਾਂ ਨੂੰ ਬੜੀਆਂ ਮਹਿੰਗੀਆਂ ਪੈਣਗੀਆਂ। ਇੱਕ ਨਾਲ ਨਹੀਂ ਰਿਹਾ, ਇਹ ਤਾਂ ਸਿਮਰਨ ਨਾਲ, ਉਦੋਂ ਬਾਅਦ ਵਿਆਹ ਤੋਂ ਬਾਅਦ ਲਵ ਕੀਤਾ ਆਹ ਕੁੜੀ ਨਾਲ,
ਇਹ ਇੱਕ ਤੀਜੀ ਸੀਗੀ ਵਿਆਹ ਤੋਂ, ਅਸਲੀ ਵਿਆਹ ਤੋਂ ਬਾਅਦ।
ਉਦੋਂ ਬਾਅਦ ਲਵ ਕੀਤਾ ਸੂਫੀ ਸਿੰਗਰ ਜੋਤੀ ਨੂਰਾ ਨਾਲ। ਤੇ ਜੋਤੀ ਨੂਰਾ ਦੇ ਭਾਪੇ ਨੂੰ ਫੋਨ ਲਾਇਆ ਕਿਸੇ ਨੇ ਵੀ ਇਹ ਸਾਡੀ ਭੈਣ ਦਾ ਘਰ ਖਰਾਬ ਕਰਦਾ ਪਿਆ, ਵੀ ਤੁਹਾਡੀ ਜੋਤੀ ਨੂਰਾ ਕਰਦੀ ਪਈ ਜਾਂ ਉਸਮਾਨ ਕਰਦਾ ਪਿਆ, ਇਹਨਾਂ ਨੂੰ ਸਮਝਾਓ। ਤੇ ਪਾਪਾ ਜੀ ਅੱਗੋਂ ਫੋਨ ਹੀ ਕੱਟ ਗਏ ਨੇ ਗੁਲਸ਼ਨ ਜੀ। ਹੋਰ ਕਰਤੂਤ ਵੇਖੋ, ਜਿਹੜਾ ਉਸਮਾਨ ਦਾ ਮਾਂ ਪਿਓ ਏ ਉਹ ਆਪਦੀ ਨੂੰਹ ਦਾ ਸਾਥ ਨਹੀਂ ਦਿੰਦਾ ਪਿਆ, ਉਹ ਸਾਥ ਦਿੰਦਾ ਪਿਆ ਉਸਮਾਨ ਦਾ ਵੀ ਉਹ ਕੰਮ ਕਰਦਾ, ਉਹਨੂੰ ਫੋਨ ਲਾ ਕੇ ਡਿਸਟਰਬ ਨਾ ਕਰਿਆ ਕਰ। ਕੰਮ ਵੇਖ ਲਓ ਆਹ ਕਰਨ ਡਏ ਆ।
ਕੰਮ ਵੇਖ ਲਓ ਭੈਣ ਚੋ, ਬਹੁਤ ਹਾਈ ਪ੍ਰੋਫਾਈਲ ਕੰਮ ਏ।
ਭਾਜੀ, ਭਾਜੀ, ਭਾਜੀ ਦੇਖੋ, ਭਾਜੀ ਦੇਖੋ, ਮੇਰੇ ਭਾਜੀ ਜਦੋਂ ਨਾ ਛੜੇ ਛਾਂਟ ਸੀ, ਉਦੋਂ ਕੋਈ ਪਰਵਾਹ ਨਹੀਂ ਸੀ। ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਠੀਕ ਆ।
ਕੋਨੀ ਮਨਕੀਰਤ ਭਾਜੀ ਤੋਂ ਕੋਨੀ, ਤੁਸੀਂ ਤਾਂ ਸਿਆਣੇ ਜੇ, ਪਰ ਇਹਨਾਂ ਨੂੰ ਅਕਲ ਦਿਓ, ਤੁਸੀਂ ਵੀ ਸਿੰਗਰ ਜੇ। ਤੇ ਉਹਦੀ ਘਰ ਵਾਲੀ ਮੰਗ ਵੇਖ ਲਓ, ਇਨਸਾਫ ਕੀ ਚਾਹੁੰਦੀ ਏ ਵੀ ਇਹ ਖਰੇ ਵਾਪਸੀ ਆ ਜਾਊਗਾ। ਉਹ ਇਹਨੇ ਵਾਪਸ ਨਹੀਂ ਆਉਣਾ ਭੈਣ ਮੇਰੀਏ, ਇਹ ਵਾਪਸ ਕਿੱਥੋਂ ਆ ਜਾਊਗਾ? ਤੂੰ ਤਲਾਕ ਲੈ ਲਾ, ਖਰਚਾ ਲੈ ਲਾ ਇਹਦੇ ਤੋਂ। ਸਹੀ ਇਨਸਾਫ ਇਹ ਮੰਗ ਵੀ ਮੈਂ ਤਲਾਕ ਲੈਣਾ, ਮੈਨੂੰ ਖਰਚਾ ਦੇਵੇ ਤੇ ਮੈਂ ਆਪਦਾ ਅੱਗੇ ਘਰ ਵਸਾਵਾਂ ਜਾਂ ਘਰ ਚਲਾਵਾਂ। ਵਿਆਹ ਕਰਾਉਣਾ ਨਹੀਂ ਕਰਾਉਣਾ, ਉਹ ਤੇਰੀ ਖੁਸ਼ੀ, ਉਹ ਤੇਰੀ ਮਰਜ਼ੀ ਏ। 1.2 ਮਿਲੀਅਨ ਫੋਲੋਵਰ ਜੋਤੀ ਨੂਰਾ ਦੇ, ਸਿੱਖਿਆ ਇਹਨਾਂ ਕੀ ਦੇਣੀ? 1.2 ਮਿਲੀਅਨ ਫੋਲੋਵਰਸ, ਉਹ ਤਾਂ ਇਹਨਾਂ ਨੂੰ ਅਜੇ ਵੀ ਰੱਬ ਹੀ ਸਮਝਦੇ ਨੇ ਸੂਫੀ ਸਿੰਗਰਾਂ ਨੂੰ ਤੇ ਜਾਂ ਵਲੌਗਰਾਂ ਨੂੰ। ਜਿੰਨੇ ਵੀ ਫੋਲੋਵਰ ਨੇ ਇਹਨਾਂ ਦੇ, ਸਾਰੇ ਫੋਲੋਵਰਾਂ ਲਈ ਇਹ ਰੱਬ ਹੀ ਨੇ। ਇਹ ਸੂਫੀ ਸਿੰਗਰ ਕਹਾਉਂਦੇ ਨੇ, ਇਹ ਕਹਿੰਦੇ ਨੇ ਵੀ ਅਸੀਂ ਲੱਚਰਤਾ ਤਾਂ ਪ੍ਰਮੋਟ ਕਰਦੇ ਹੀ ਨਹੀਂ, ਚੰਗੀਆਂ ਥਾਵਾਂ ਤੇ ਗਾਉਂਦੇ ਨੇ, ਚੰਗੀਆਂ ਮਹਿਫਲਾਂ 'ਚ ਗਾਉਂਦੇ ਨੇ। ਤੁਹਾਡੀ ਅਸਲ ਜ਼ਿੰਦਗੀ ਕੀ ਹੈ ਬਈ? ਕਿਸੇ ਦਾ ਤੂੰ ਘਰ ਖਰਾਬ ਕੀਤਾ ਹੋਇਆ, ਉੱਤੋਂ ਤੂੰ ਧਮਕੀਆਂ ਦਿੰਨੀ ਪਈ ਏ, ਉੱਤੋਂ ਉਸਮਾਨ ਨੂੰ ਨੀ ਸ਼ਰਮ, ਇਹਦਾ ਢੂਆ ਕੁੱਟਿਆ ਹੋਵੇ। ਆਹ ਕੁੜੀ ਦੀ ਬਦਦੁਆ ਲੈ ਕੇ ਬਹਿ ਜੂ ਤੁਹਾਨੂੰ, ਰਹਿਣਾ ਕੱਖ ਨਹੀਂ ਤੁਹਾਡਾ ਵੀ। ਲੈ ਲਓ ਨਜ਼ਾਰੇ ਜਿੰਨੇ ਲਏ ਜਾਂਦੇ ਜੇ। ਗਾਂਹ ਤੁਹਾਡੇ ਲਈ ਵੀ ਇਹੀ ਕੁਛ ਹੋਣਾ ਜੋ ਇਹਦੇ ਨਾਲ ਵਿਚਾਰੀ ਨਾਲ ਕਰਦੇ ਪਏ ਜੇ। ਤੇ ਬਾਕੀ ਕੋਨੀ ਅਕਲ ਆ ਜੇ ਇਹਨਾਂ ਨੂੰ ਤਾਂ ਚੰਗੀ ਗੱਲ ਏ, ਨਹੀਂ ਤਾਂ ਕੋਨੀ ਫਿਰ ਦੁਬਾਰਾ ਉਹਨੂੰ ਕੈਮਰੇ ਅੱਗੇ ਲੈ ਆਵਾਂਗੇ। ਤੇ ਇੱਕ ਸਿਮਰਨ ਨੂੰ, ਭੈਣ ਨੂੰ ਮੈਂ ਗੱਲ ਕਹਿਣੀ ਚਾਹੁੰਨਾ, ਤੂੰ ਨਾ ਆਹ ਵੀਡੀਓ ਵੇਖ ਕੇ ਕਮੈਂਟ ਜ਼ਰੂਰ ਕਰਨਾ ਈ ਥੱਲੇ। ਤੇਰੇ ਨਾਲ ਅਸੀਂ ਕੰਟੈਕਟ ਕਰਦੇ ਆਂ, ਤੈਨੂੰ ਇਨਸਾਫ ਦਵਾਵਾਂਗੇ, ਕੋਨੀ ਟੈਨਸ਼ਨ ਨਾ ਲੈ, ਤੇਰੇ ਨਾਲ ਅਸੀਂ ਸੰਪਰਕ ਚ ਆਉਣੇ ਆ। ਤੇ ਤੂੰ ਕਮੈਂਟ ਜ਼ਰੂਰ ਕਰੀਂ, ਆਪਦਾ ਨੰਬਰ ਜਾਂ ਆਪਦੀ ਮੇਲ ਕੁਛ ਵੀ ਥੱਲੇ ਜ਼ਰੂਰ ਦਵੀਂ, ਜਿਹਦੇ ਜ਼ਰੀਏ ਅਸੀਂ ਤੇਰੇ ਨਾਲ ਕਨੈਕਟ ਹੋ ਜਾਈਏ, ਠੀਕ ਹੈ? ਤੇ ਤੂੰ ਕਮੈਂਟ ਜ਼ਰੂਰ ਕਰੀਂ। ਪਿਛਲੀ ਵੀਡੀਓ ਜਿਹਨੇ ਨਹੀਂ ਵੇਖੀ, ਉਹ ਵੀ ਜਾ ਕੇ ਵੇਖ ਲਓ, ਉਹਦੇ ਸਾਰੀ ਸਟੋਰੀ ਤੁਹਾਨੂੰ ਸਮਝ ਆ ਜਾਏਗੀ ਡਿਟੇਲ ਨਾਲ। ਹੁਣ ਗੱਲ ਤੇ ਆਉਣੇ ਆਪਾਂ ਮੇਨ ਤੇ ਵੀ ਲਵ ਮੈਰਿਜ ਕਰਾ ਕੇ ਵੀ ਜੇ ਬੰਦਾ ਬਾਹਰ ਮੂੰਹ ਮਾਰੇ ਤੇ ਉਹਦਾ ਕੀ ਹੱਲ ਹੋ ਸਕਦਾ? ਉਹਦਾ ਜੁੱਤੀਆਂ ਹੀ ਹੱਲ ਏ, ਹੋਰ ਤਾਂ ਉਹਦਾ ਕੋਈ ਹੱਲ ਹੈ ਨਹੀਂ।